ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਸਾਰਿਆਂ ਦਾ ਦਿਲ ਦਹਿਲਾਉਣ ਵਾਲੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ Kamal Kaur ਭਾਬੀ, ਜਿਹੜੀ ਕਿ Kamal Kaur ਭਾਬੀ ਇੰਸਟਾ ਤੇ ਜਿਹੜੇ ਕਿ ਅਕਾਊਂਟ ਕਈ ਬਣੇ ਹੋਏ ਆ, ਤੇ ਜਿਹਦੇ ਵਿੱਚ ਉਹਦੀ ਅੱਜ ਜਿਹੜੀ ਕਿ ਬਈ ਮੌਤ ਹੋ ਜਾਂਦੀ ਹੈ। ਇੱਕ ਗੱਡੀ ਦੇ ਵਿੱਚ ਜਿਹੜਾ ਇੱਕ ਸ਼ਖਸ Bathinda ਪਾਰਕਿੰਗ ਦੇ ਵਿੱਚ ਖੜ੍ਹਾ ਜਾਂਦਾ ਤੇ ਉਹਦੇ ਵਿੱਚ CCTV ਕੈਮਰੇ ਦੇ ਵਿੱਚ ਇਹ ਵੀਡੀਓ ਕੈਦ ਹੋ ਜਾਂਦੀ ਹੈ, ਤੇ ਜਿਹਦੇ ਵਿੱਚ ਇਹ ਬਹੁਤ ਵੱਡੇ ਖੁਲਾਸੇ ਹੋ ਰਹੇ, ਜੋ ਕਿ ਬਈ ਅੱਜ ਦੀ ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਹਾਂ। ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ। ਸੁਣੋ ਵੀਡੀਓ।
ਮਤਲਬ ਇਸ ਮਾਮਲੇ ਦੀ ਹਾਲਾਂਕਿ ਅਲੱਗ-ਅਲੱਗ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਲੱਗ ਰਿਹਾ ਹੈ ਕਿ ਮਾਮਲਾ ਸ਼ਾਇਦ ਕਤਲ ਦਾ ਹੈ। ਤਾਂ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਸ਼ਾਇਦ ਕਿਸੇ ਦੇ ਵੱਲੋਂ ਕਤਲ ਕੀਤਾ ਹੋਇਆ ਹੋਵੇਗਾ, ਪਰ ਉਹਨਾਂ ਦੇ ਵੱਲੋਂ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ Bathinda ਦੇ ਵਿੱਚ ਪਾਰਕਿੰਗ ਦੇ ਵਿੱਚ Kamal Kaur ਦੀ ਮ੍ਰਿਤਕ ਦੇਹ ਮਿਲਦੀ ਹੈ, ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਲਾਸ਼ ਨੂੰ ਦੇਖ ਕੇ ਇੰਝ ਲੱਗ ਰਿਹਾ ਕਿ ਜਿਵੇਂ 4 ਦਿਨ ਪੁਰਾਣੀ ਇਹ ਡੈੱਡ ਬੋਡੀ ਹੁੰਦੀ ਹੋਏਗੀ। ਤਾਂ ਉਸ ਸਮੇਂ ਪਤਾ ਲੱਗਿਆ ਜਦੋਂ ਆਸ-ਪਾਸ ਲੋਕ ਗੁਜ਼ਰ ਰਹੇ ਸੀ ਤਾਂ ਅਚਾਨਕ ਉਹਨਾਂ ਨੂੰ ਬਦਬੂ ਆਈ ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਿਸ ਗੱਡੀ ਦੇ ਵਿੱਚੋਂ ਡੈੱਡ ਬੋਡੀ ਬਰਾਮਦ ਹੋਈ ਹੈ ਤਾਂ ਉਸੇ ਗੱਡੀ ਦੀ CCTV ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਹਲਚਲ ਨਜ਼ਰ ਆਈ ਹੈ ਕਿ ਇਸ ਵਿਅਕਤੀ ਦੇ ਵੱਲੋਂ ਕਤਲ ਕੀਤਾ ਗਿਆ ਹੈ। ਗੰਭੀਰ ਜਿਹੜਾ ਜਾਂਚ ਦਾ ਵਿਸ਼ਾ ਹੈ, ਸੋ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਪਾਰਕਿੰਗ ਇਸ ਸ਼ਖਸ ਦੇ ਵੱਲੋਂ ਗੱਡੀ ਨੂੰ ਕੀਤਾ ਗਿਆ ਤੇ ਉਸ ਤੋਂ ਬਾਅਦ ਗੱਡੀ ਦੇ ਵਿੱਚੋਂ ਨਿਕਲ ਕੇ ਫਰਾਰ ਹੋ ਜਾਂਦਾ ਹੈ। ਸੋ Kamal Kaur ਇੰਸਟਾਗ੍ਰਾਮ ਤੇ ਕਾਫੀ ਵਾਇਰਲ ਸੀ, ਲਗਾਤਾਰ ਜਿਹੜੀ ਐਕਟਿਵ ਰਹਿੰਦੀ ਸੀ, ਕਈ ਵੀਡੀਓਜ਼ ਆਪਣੀਆਂ ਪਾਈਆਂ ਜਾਂਦੀਆਂ ਸੀ। ਸੋਸ਼ਲ ਮੀਡੀਆ ਉੱਤੇ ਐਕਟਿਵ Kamal Kaur ਭਾਬੀ ਵਜੋਂ ਹੋਈ ਸੀ। ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ Kamal Kaur ਦੇ ਪਰਿਵਾਰਕ ਮੈਂਬਰਾਂ ਨੂੰ ਹਾਲਾਂਕਿ ਸੂਚਿਤ ਕਰ ਦਿੱਤਾ। ਤਾਂ ਸ਼ੁਰੂਆਤੀ ਜਾਂਚ ਤੋਂ ਇੰਜ ਲੱਗ ਰਿਹਾ ਕਿ Kamal Kaur ਦਾ ਕਤਲ ਕੀਤਾ ਗਿਆ। ਸੋ ਪੁਲਿਸ ਦੇ ਵੱਲੋਂ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਨੇ ਜਾਂਚ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਮੌਤ ਦੇ ਪਿੱਛੇ ਕੀ ਵਜ੍ਹਾ ਸੀ। ਤਾਂ CCTV video ਹੁਣ ਇਸ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਨਾ CCTV ਤਸਵੀਰਾਂ ਦੇ ਵਿੱਚ ਕੈਦ ਹੋਇਆ। ਹੁਣ ਇਹਨਾਂ CCTV ਤਸਵੀਰਾਂ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇਹ ਜੋ Kamal Kaur ਭਾਬੀ ਜੋ ਕਿ ਬਈ ਇੰਸਟਾ ਤੇ ਜਾਣੀ ਜਾਂਦੀ ਹੈ, ਕਿਉਂਕਿ ਇੰਸਟਾ ਤੇ ਇਹ ਹਰ ਰੋਜ਼ ਦੀਆਂ ਇਹਦੀਆਂ ਵੀਡੀਓ ਪੈਂਦੀਆਂ ਸੀ, ਸਾਰੇ ਹੀ ਲੋਕ ਜਾਣਦੇ ਆ। ਤੇ ਜਿਹਦੇ ਵਿੱਚ ਇਹਦੀ 2 ਦਿਨ ਤੋਂ ਇਹ ਲਾਸ਼ ਛੱਡਦੀ ਹੈ, ਤੇ ਜਿਹਦੇ ਵਿੱਚ ਇੱਕ ਪਾਰਕਿੰਗ Bathinda ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਜਿਹੜਾ ਸ਼ਖਸ CCTV ਕੈਮਰੇ ਦੇ ਵਿੱਚ ਵੀਡੀਓ ਕੈਦ ਹੋ ਜਾਂਦੀ ਆ। ਤੇ ਪਰ punjabpolice ਇਹਦੀ ਪੂਰੀ ਚੰਗੀ ਤਰ੍ਹਾਂ ਇਨਕੁਆਇਰੀ ਕਰ ਰਹੀ ਆ ਵੀ ਇਹ ਕਿਸ ਆਧਾਰ ਇਹਦਾ ਕਤਲ ਹੋਇਆ, ਕੀ ਵਜ੍ਹਾ ਸੀ, ਇਹਦਾ ਮਾਮਲਾ ਹਜੇ ਤੱਕ ਸਾਹਮਣੇ ਨਹੀਂ ਆਇਆ। ਕਿਉਂਕਿ ਇੱਕ ਜਿਹੜੀ ਇਹਦੀ ਡੈਥ ਹੁੰਦੀ ਹੈ, ਜਦੋਂ ਇਹਦੀ ਮੌਤ ਹੁੰਦੀ ਆ, ਤਾਂ ਜਦੋਂ ਉੱਥੋਂ ਦੀ ਲੋਕ ਲੰਘਦੇ ਟੱਪਦੇ ਆ, 2 ਦਿਨ ਹੋ ਗਏ ਵੀ ਇਹ ਲਾਸ਼ ਸੜਦੀ ਨੂੰ ਉੱਥੇ, ਤਾਂ ਇਹ ਲੋਕਾਂ ਦਾ ਕਹਿਣਾ ਵੀ ਉੱਥੇ ਜੋ ਪੱਤਰਕਾਰਾਂ ਦਾ ਵੀ ਕਹਿਣਾ ਵੀ ਇਹ ਬਦਬੂ ਆਉਣ ਦੇ ਕਾਰਨ ਉਹਨਾਂ ਨੇ ਸੋਚਿਆ ਵੀ ਕਿਤੇ ਕੁਝ ਮਰਿਆ ਨਾ ਪਿਆ ਹੋਵੇ। ਜੇ ਦੇਖਿਆ ਤਾਂ ਗੱਡੀ ਦੇ ਥੱਲੇ ਇੱਕ ਖੂਨ ਡੁੱਲਿਆ ਪਿਆ ਸੀ, ਡੁੱਲ ਰਿਹਾ ਸੀ, ਤਾਂ ਜਿਹਦੇ ਕਰਕੇ ਇੱਕਦਮ ਫਿਰ ਉੱਥੇ ਪੁਲਿਸ ਆਉਂਦੀ ਆ, ਸਾਰੀ ਇਨਕੁਆਇਰੀ ਸ਼ੁਰੂ ਹੁੰਦੀ ਆ। ਫਿਰ ਜਦੋਂ ਕੈਮਰੇ ਚੈੱਕ ਹੁੰਦੇ ਆ, CTC ਕੈਮਰੇ ਚੈੱਕ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀ Kamal Kaur ਭਾਬੀ, ਜਿਹੜੀ ਇੰਸਟਾਗ੍ਰਾਮ ਤੇ ਜਾਣੀ ਜਾਂਦੀ ਆ ਅਕਸਰ ਤੇ ਹਰ ਰੋਜ਼ ਦੀਆਂ ਵੀਡੀਓ ਪਾਉਂਦੇ ਸੀ, ਤੇ ਪਰ ਜਿਹਦੇ ਵਿੱਚ ਇਹਦੇ ਘਰ ਦੇ ਮੈਂਬਰਾਂ ਨੂੰ ਇੱਕ ਵਾਰ ਇਤਲਾਹ ਕੀਤੀ ਗਈ ਆ ਤੇ ਉਹਨਾਂ ਨੂੰ ਪੁੱਛ ਦੱਸ ਵੀ ਕੀਤੀ ਗਈ ਹੈ ਤੇ ਵੀ ਇਹਦੇ ਮਾਮਲੇ 'ਚ ਤੁਹਾਨੂੰ ਕੁਝ ਜਾਣਕਾਰੀ ਹੈਗੀ ਆ ਤਾਂ ਤੁਸੀਂ ਦੱਸੋ। ਪਰ ਉਹਨਾਂ ਦਾ ਕੀ ਕਹਿਣਾ ਗਾ, ਉਹ ਕਹਿੰਦੇ ਵੀ ਅਕਸਰ ਇਹ ਬਾਹਰ ਹੀ ਰਿਹਾ ਕਰਦੀ ਸੀ, ਘਰੇ ਬਹੁਤ ਘੱਟ ਆਉਂਦੀ ਸੀ, ਇਸ ਕਰਕੇ ਸਾਨੂੰ ਇਹ ਮਾਮਲੇ ਦਾ ਬਿਲਕੁਲ ਨਹੀਂ ਪਤਾ ਵੀ ਕੀ ਗੱਲ ਪਿੱਛੇ ਇਹ ਕਿਹਨੇ ਕਤਲ ਕੀਤਾ, ਕਿਉਂ ਕੀਤਾ, ਕੋਈ ਝਗੜਾ ਜਾਂ ਕੋਈ ਕਿਸੇ ਨਾਲ ਗੱਲਬਾਤ ਜਾਂ ਕੁਝ ਵੀ ਐਸਾ ਸਾਨੂੰ ਕੋਈ ਪਤਾ ਨਹੀਂ, ਤੇ ਪਰਿਵਾਰ ਦਾ ਕਹਿਣਾ। ਤੇ ਪਰ ਜਿਹੜਾ ਹੁਣ ਇਹ ਮਾਮਲਾ ਸਾਹਮਣੇ ਆ ਗਿਆ, ਜਿਵੇਂ ਕਿ Kamal Kaur ਭਾਬੀ, ਇਹਦਾ ਜਿਹੜਾ ਕਿ ਇੱਕ ਵੀਡੀਓ ਜਿਹੜੀਆਂ ਸਾਹਮਣੇ ਆ ਗਈਆਂ ਤੇ ਬਹੁਤ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।